ਅੱਜ ਸ਼ੇਰੇ ਪੰਜਾਬ Maharaja ranjit Singh ਦਾ ਜਨਮ ਹੋਇਆ ਅੱਜ ਦੇ ਦਿਨ, ਉਹਨਾਂ ਦਾ ਆਪਾਂ ਜ਼ਰੂਰ ਜ਼ਿਕਰ ਕਰਾਂਗੇ, ਕਿਉਂਕਿ ਇੱਕ ਰਾਜ ਉਹਨਾਂ ਨੇ ਦਿੱਤਾ ਜਿਸ ਰਾਜ ਦੀ ਮਿਸਾਲ ਸੰਸਾਰ ਦੇ ਲੋਕ ਵੱਡੇ ਪੱਧਰ ਤੇ ਦਿੰਦੇ ਆ। ਉਹਨਾਂ ਦਾ ਜਿਹੜਾ ਜਨਮ ਹੈ ਉਹ 13 ਨਵੰਬਰ 1780 ਗੁੱਜਰਾਂਵਾਲਾ ਵਿਖੇ ਹੋਇਆ। ਉਹਨਾਂ ਦੇ ਪਿਤਾ ਸਰਦਾਰ ਮਹਾਂ ਸਿੰਘ ਸ਼ੁਕਰਚੱਕੀਆ ਮਿਸਲ ਦੇ ਜਿਹੜੇ ਸਰਦਾਰ ਸਨ, ਫਿਰ ਮਾਂ ਰਾਜ ਕੌਰ, ਤੇ ਇਹ ਗੁੱਜਰਾਂਵਾਲੇ ਸ਼ੁਕਰਚੱਕੀਆ ਮਿਸਲ ਵਿੱਚ ਪੈਦਾ ਹੋਏ। ਥੋੜ੍ਹੀ ਜਿਹੀ ਉਮਰ 5 ਸਾਲ ਦੇ ਸਨ ਜਦੋਂ ਇਹਨਾਂ ਦੀ ਮੰਗਣੀ ਹੁੰਦੀ ਹੈ, ਤੇ ਇਹ ਜਿਹੜੀ ਮੰਗਣੀ ਹੈ ਇਹ ਕਨ੍ਹਈਆ ਮਿਸਲ ਸਰਦਾਰ ਗੁਰਬਖਸ਼ ਸਿੰਘ ਤੇ ਸਰਦਾਰਨੀ ਸਦਾ ਕੌਰ ਦੀ ਪੁੱਤਰੀ ਨਾਲ ਹੋਈ, ਕਿਉਂਕਿ ਮਿਸਲਾਂ ਜਿਹੜੀਆਂ ਸਨ ਉਹਨਾਂ ਦੀ ਆਪਸ ਵਿੱਚ ਬਣਦੀ ਨਹੀਂ ਸੀ। ਪਰ ਜਿਹੜੀ ਸਦਾ ਕੌਰ ਸੀ ਉਹ ਬੜੀ ਕੂਟਨੀਤ, ਬੜੀ ਸਿਆਣੀ ਔਰਤ ਸੀ। ਉਹਨੇ ਜਾਣਿਆ ਵੀ ਜੇ ਮਿਸਲਾਂ ਇਕੱਠੀਆਂ ਹੋ ਜਾਣ, ਜੇ ਸਾਨੂੰ ਸ਼ੁਕਰਚੱਕੀਆਂ ਮਿਸਲ ਦਾ ਸਹਿਯੋਗ ਮਿਲੇ ਤੇ ਅਸੀਂ ਕਾਬਜ਼ ਰਹਿ ਸਕਦੇ ਹਾਂ, ਅਸੀਂ ਸਟਿਲ ਰਹਿ ਸਕਦੇ ਹਾਂ। ਇਹ ਜ਼ਰੂਰੀ ਹੈ ਆਪਾਂ ਸ਼ੇਰੇ ਪੰਜਾਬ ਦੇ ਇਤਿਹਾਸ ਨੂੰ ਪੜ੍ਹੀਏ। ਉਹਦੇ ਤੋਂ ਪਹਿਲਾਂ ਇਹ ਬੇਨਤੀ ਹੈ, ਸਿੱਖ ਰਾਜ ਕਿਵੇਂ ਬਣਿਆ, ਸਿੱਖ ਰਾਜ ਕਿਵੇਂ ਗਿਆ, ਸੋਹਣ ਸਿੰਘ ਸੀਤਲ ਹੋਰਾਂ ਦੇ ਕਿਤਾਬਚੇ ਸਾਡੇ ਘਰਾਂ ਵਿੱਚ ਹੋਣੇ ਚਾਹੀਦੇ ਆ। ਸਾਨੂੰ ਪਤਾ ਹੋਵੇ, ਸਾਡੇ ਬੱਚਿਆਂ ਨੂੰ ਪਤਾ ਹੋਵੇ ਅਸੀਂ ਕਿਸ ਰਾਜ ਦੇ ਹਾਮੀ ਸਾਂ ਤੇ ਕਿਵੇਂ ਉਹ ਇੰਨਾ ਵੱਡਾ ਰਾਜ ਜਿਹੜਾ ਸੀ ਉਹ ਕੁਝ ਸਮੇਂ ਵਿੱਚ ਸਾਡੇ ਤੋਂ ਖੋਹਿਆ ਗਿਆ, ਸਾਡੇ ਤੋਂ ਦੂਰ ਹੋਇਆ। ਇਹ ਸਾਰੀਆਂ ਜਿਹੜੀਆਂ ਬਾਤਾਂ ਨੇ ਉਹ ਸਾਨੂੰ ਸਾਡੇ ਸਾਹਿਤ ਵਿੱਚੋਂ ਮਿਲਦੀਆਂ ਨੇ। ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾਏ ਗਿਆ। ਆਖਿਆ ਜਦੋਂ ਉਹ ਪੈਦਾ ਹੋਇਆ ਉਹ ਇੰਨਾ ਤਾਕਤਵਰ, ਇੰਨਾ ਬਲੀ ਸੀ, ਉਹਨੇ ਆਪਣੀ ਤਾਕਤ ਨਾਲ ਸਾਰੇ ਮੁਲਕ ਨੂੰ ਹਿਲਾ ਕੇ ਰੱਖ ਦਿੱਤਾ। ਕਸ਼ਮੀਰ, ਮੁਲਤਾਨ, ਪਿਸ਼ੌਰ, ਚੰਬਾ, ਜੰਮੂ, ਕਾਂਗੜਾ, ਕੋਟ ਰਲਾਏ ਗਿਆ। ਉਹਦੀਆਂ ਰਾਜ ਦੀਆਂ ਹੱਦਾਂ ਬਹੁਤ ਦੂਰ ਤੱਕ ਫੈਲ ਗਈਆਂ। ਉਹਨੇ ਵੱਡੇ ਵੱਡੇ ਰਾਜਾਂ ਨੂੰ ਆਪਣੇ ਰਾਜ ਵਿੱਚ ਲੈ ਆਂਦਾ।
ਹੋਰ ਦੇਸ਼ ਭੂਟਾਨ ਚੀਨ ਤਾਈਂ ਸਿੱਕਾ ਆਪਣੇ ਨਾਮ ਦਾ ਚਲਾਏ ਗਿਆ। ਸ਼ਾਹ ਮੁਹੰਮਦਾ 50 ਬਰਸਾਂ ਹੱਛਾ ਰੱਜ ਕੇ ਰਾਜ ਕਮਾਏ ਗਿਆ। ਸ਼ਾਹ ਮੁਹੰਮਦ ਨੇ ਲਿਖਿਆ, ਮਹਾਰਾਜਾ ਰਣਜੀਤ ਸਿੰਘ ਨੇ 50 ਸਾਲ ਰਾਜ ਕੀਤਾ। 1790 ਤੋਂ ਉਹ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਆਪਣੀ ਮਿਸਲ ਦੇ ਜਦੋਂ ਸਰਦਾਰ ਬਣੇ, ਫਿਰ ਉਹ ਹਮੇਸ਼ਾ ਆਪਣੀ ਸੱਸ ਦੀ ਰਹਿਨੁਮਾਈ ਹੇਠ ਲੜਦੇ ਰਹੇ। 16 ਸਾਲ ਦੇ ਹੋਏ ਉਹ ਆਪਣੀ ਮਿਸਲ ਤੇ ਕਾਬਜ ਹੋਏ ਤੇ 1801 ਸਮਨ ਬੁਰਜ ਲਾਹੌਰ ਉਹਨਾਂ ਨੇ ਇਹ ਸਰਕਾਰ ਖਾਲਸਾ ਰਾਜ ਕਾਇਮ ਕੀਤਾ, ਜਿਹੜਾ 1839 ਤੱਕ ਉਹਨਾਂ ਦੀ ਮੌਤ ਹੁੰਦੀ ਹੈ ਤੇ ਖਾਲਸਾ ਰਾਜ ਦਾ ਪਤਨ 1849 ਵਿੱਚ ਹੋਇਆ, ਜਿਸ ਦਿਨ ਸਮਨ ਬੁਰਜ ਲਾਹੌਰ ਤੋਂ ਖਾਲਸਾ ਰਾਜ ਦਾ ਝੰਡਾ ਉਤਰਿਆ ਤੇ ਯੂਨੀਅਨ ਜੈਕ ਦਾ ਝੰਡਾ ਉੱਥੇ ਝੂਲਿਆ। ਇਹਨਾਂ ਰਾਜ ਜਿਹਦਾ ਹਰ ਥਾਂ ਤੇ ਚਰਚਾ ਹੋਇਆ, ਉਹਨਾਂ ਬਾਰੇ ਬਾਹਰੀ ਜਿਹੜੇ ਵੱਡੇ ਵੱਡੇ ਰਾਜਸੀ ਲੋਕ ਸਨ ਉਹਨਾਂ ਨੇ ਵੀ ਜ਼ਿਕਰ ਕੀਤਾ। ਕੋਈ ਅੰਗਰੇਜ਼ ਮਹਿਮਾਨ ਉਹਨਾਂ ਦੇ ਘਰ ਵਿੱਚ ਠਹਿਰੇ ਹੋਏ, ਸਵੇਰ ਹੋਈ, ਬਾਹਰ ਗੋਲੀਆਂ ਚੱਲੀਆਂ, ਉਹਨਾਂ ਦੇ ਦਰਬਾਰ ਦਾ ਛੱਜਾ ਟੁੱਟ ਗਿਆ। ਉਹਨਾਂ ਨੇ ਪੁੱਛਿਆ ਵੀ ਤੁਹਾਡੇ ਮਹਿਲ ਤੇ ਗੋਲੀਆਂ ਚੱਲ ਰਹੀਆਂ, ਤੁਸੀਂ ਸ਼ਾਂਤ ਹੋ ਕੇ ਬੈਠੇ ਹੋ, ਕੌਣ ਨੇ ਇਹ ਲੋਕ? ਉਹਨਾਂ ਆਖਿਆ, ਇਹ ਅਕਾਲੀ ਫੂਲਾ ਸਿੰਘ, ਇਹ ਖਾਲਸਾ ਪੰਥ ਹੈ, ਇਹ ਅਕਾਲ ਤਖਤ ਤੋਂ ਆਏ ਆ ਤੇ ਇਹ ਮੈਨੂੰ ਯਾਦ ਕਰਵਾਉਂਦੇ ਆ ਵੀ ਇਹ ਤੇਰਾ ਇਕੱਲੇ ਦਾ ਰਾਜ ਨਹੀਂ, ਇਹ ਖਾਲਸੇ ਦਾ ਰਾਜ ਹੈ, ਕਿਤੇ ਭੁੱਲ ਨਾ ਜਾਈਂ। ਅਸੀਂ ਗੁਰੂ ਨੂੰ ਸਮਰਪਿਤ ਹੋ ਕੇ, ਆਪਣੇ ਪੰਥ ਨੂੰ ਸਮਰਪਿਤ ਹੋ ਕੇ ਜੀਵੀਏ ਤਾਂ ਕਿ ਸਤਿਗੁਰ ਦੀਆਂ ਬਖਸ਼ਿਸ਼ਾਂ ਦੇ ਪਾਤਰ ਬਣੀਏ। ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵੰਦੈ। ਸਾਡੇ ਜ਼ਿਹਨ ਅੰਦਰ, ਸਾਡੀ ਸੁਰਤ ਵਿੱਚ ਇਹ ਬਾਤ ਘਰ ਕਰ ਜਾਵੇ। ਸਾਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਬਾਦਸ਼ਾਹ ਬਣਾਇਆ, ਉਹਨੇ ਸਾਨੂੰ ਇੱਕ ਨਿਰਮਲ ਰਾਜ ਦੇ ਹਾਮੀ ਬਣਾਇਆ। ਉਸ